ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਚਾਰ ਤੇ ਚੱਲਣ ਦਾ ਯਤਨ ਕਰੀਏ। ਸਾਡਾ ਗੁਰੂ ਹੈ ਗੁਰੂ ਗ੍ਰੰਥ ਸਾਹਿਬ, ਤੇ ਸਤਿਗੁਰ ਦੀ ਬਾਣੀ ਕਹਿੰਦੀ ਹੈ, ਜਿਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ।
ਵਿੱਚ ਆਏ।
ਆਪਣਾ ਪਰਾਇਆ ਨਾ ਪਛਾਣੇ ਖਸਮੋ ਧੱਕੇ ਖਾਏ।
ਧੱਕੇ ਖਾ।
ਜਿਹੜੀ ਚੀਜ਼ ਪੀਣ ਦੇ ਨਾਲ, ਹੁਣ ਇੱਥੇ ਸ਼ਰਾਬ ਦਾ ਨਾਂ ਨਹੀਂ ਲਿਆ, ਜਿਹੜੀ ਵੀ ਉਹ ਭੰਗ ਵੀ ਹੋ ਸਕਦੀ ਆ। ਅੱਜ ਸਾਡੇ ਸਮਾਜ ਦੇ ਅੰਦਰ ਨਿਹੰਗ ਸਿੰਘ ਵੀਰ ਭੰਗ ਰਗੜੀ ਜਾਂਦੀ ਹੈ, ਭੰਗ ਪੀਂਦੇ ਨੇ। ਤੇ ਸਤਿਗੁਰਾਂ ਨੇ ਭੰਗ ਵਾਲਿਆਂ ਨੂੰ ਬਖਸ਼ਿਆ ਨਹੀਂ। ਕੋਈ ਵੀ ਚੀਜ਼ ਜਿਹੜੀ ਚੀਜ਼ ਪੀਣ ਦੇ ਨਾਲ ਮਤ ਦੂਰ ਹੋ ਜਾਂਦੀ ਹੈ, ਸਤਿਗੁਰ ਕਹਿੰਦੇ ਛੱਡ ਦੇ। ਜਿਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ।
ਵਿੱਚ ਆਏ।
ਬਾਹਰੀ ਤੌਰ ਤੇ ਨਸ਼ੇ ਵੀ ਛੱਡਣੇ ਆ, ਮਾਇਆ ਦਾ ਨਸ਼ਾ ਵੀ ਬੰਦੇ ਦੀ ਮੱਤ ਦੂਰ ਕਰ ਦਿੰਦਾ ਹੈ, ਵਿਕਾਰਾਂ ਦਾ ਨਸ਼ਾ ਵੀ ਬੰਦੇ ਦੀ ਮੱਤ ਦੂਰ ਕਰ ਦਿੰਦਾ ਹੈ। ਸਤਿਗੁਰ ਕਹਿੰਦੇ ਇਹ ਛੱਡ ਦੇ, ਜ਼ਿੰਦਗੀ ਚੋਂ ਕੱਢ ਦੇਂਗਾ, ਜ਼ਿੰਦਗੀ ਸਾਫ਼ ਬਣ ਜਾਏਗੀ, ਚੰਗੀ ਬਣ ਜਾਏਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਕਰ ਰਹੇ ਸਾਂ, ਭਾਗਾਂ ਵਾਲਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਿਰ ਝੁਕ ਜਾਂਦਾ ਹੈ, ਇੰਨੀ ਵੱਡੀ ਦਲੇਰੀ, ਉਹ ਵੀ ਆਪਣਾ ਕੋਈ ਉਹਨਾਂ ਦਾ ਨਿੱਜੀ ਸਵਾਰਥ ਨਹੀਂ ਸੀ। ਉਹਨਾਂ ਨੇ ਆਪਣੇ ਲਈ ਨਿੱਜੀ ਸਵਾਰਥ ਲਈ ਕੋਈ ਕੁਰਬਾਨੀ ਨਹੀਂ ਕੀਤੀ, ਸਾਡੇ ਲਈ ਕਿ ਮੇਰੇ ਪੁੱਤਰ ਆਜ਼ਾਦੀ ਦੀ ਜ਼ਿੰਦਗੀ ਜੀਉਣ, ਆਜ਼ਾਦ ਹੋ ਕੇ ਸਮਾਜ ਦੇ ਵਿੱਚ ਵਿਚਰਨ। ਪਰ ਉਹ ਗੱਲ ਹੈ ਨਾ ਕਿ ਅਕਿਰਤ ਘਣਤਾ ਸਾਡੀ ਕੌਮ ਦੇ ਵਿੱਚ ਬਹੁਤ ਆ ਗਈ। ਅਕਿਰਤ ਘਣਤਾ, ਜਿਹਨੇ ਸਾਡੇ ਲਈ ਕੋਈ ਕੀਤਾ ਹੋਵੇ ਅਸੀਂ ਯਾਦ ਥੋੜਾ ਕਰਦੇ ਹਾਂ, ਅਸੀਂ ਭੁੱਲ ਪੈਂਦੇ ਹਾਂ।
ਵਾਹ।
ਬਾਬਿਆਂ ਦੀਆਂ ਬਰਸੀਆਂ ਯਾਦ ਨੇ, ਗਾਇਕਾਂ ਦੇ ਜਨਮ ਦਿਹਾੜੇ ਯਾਦ ਨੇ। ਕਿਸੇ ਨੂੰ ਬਾਬਾ ਜੋਰਾਵਰ ਸਿੰਘ ਦਾ ਸ਼ਹੀਦੀ ਦਿਹਾੜਾ ਚੇਤੇ, ਬਾਬਾ ਅਜੀਤ ਸਿੰਘ ਦਾ ਸ਼ਹੀਦੀ ਦਿਹਾੜਾ ਚੇਤੇ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਗੱਦੀ ਦਿੱਤੀ, ਕਦੋਂ ਉਹਨਾਂ ਨੇ ਆਪਣਾ ਸਰੀਰ ਛੱਡਿਆ, ਚੇਤੇ ਰਿਹਾ ਜੀ ਕਿਸੇ ਨੂੰ? ਗੁਰੂ ਨਾਨਕ ਸਾਹਿਬ ਮਹਾਰਾਜ ਇਸ ਸੰਸਾਰ ਤੇ ਕਿੰਨੀ ਸੰਨ ਦੇ ਵਿੱਚ ਆਏ, ਚੇਤੇ ਰਿਹਾ ਕਿਸੇ ਨੂੰ? ਗਾਇਕਾਂ ਦੇ ਨਾਂ ਚੇਤੇ ਨੇ, ਗਾਇਕਾਂ ਦੇ ਨਾਮ, ਜਨਮ ਦਿਹਾੜੇ ਚੇਤੇ ਨੇ ਗਾਇਕਾਂ ਦੇ। ਮੈਂ ਤਾਂ ਹੈਰਾਨ ਹੈ, ਗਾਇਕਾਂ ਦੇ ਜਨਮ ਦਿਹਾੜੇ ਵੀ ਆਉਣ ਤੇ ਕਈ ਉਹਨਾਂ ਦੇ ਫੈਨ ਘਰਾਂ 'ਚ ਮਨਾਉਂਦੇ ਨੇ। ਸਿੱਖ ਪਰਿਵਾਰ ਸਿੱਖ ਫੈਨ ਬਣਨਾ ਚਾਹੀਦਾ ਸੀ ਗੁਰੂ ਅਰਜਨ ਸਾਹਿਬ ਮਹਾਰਾਜ ਦਾ, ਗੁਰੂਆਂ ਦਾ, ਭਗਤਾਂ ਦਾ, ਗੁਰਬਾਣੀ ਦਾ ਫੈਨ ਬਣਨਾ ਚਾਹੁੰਦਾ ਚਾਹੀਦਾ ਸੀ, ਪਰ ਨਹੀਂ, ਅਸੀਂ ਲੱਚਰਤਾ ਦੇ ਫੈਨ ਬਣ ਗਏ। ਜਿਨ੍ਹਾਂ ਨੇ ਤੁਰੀ ਜਾਂਦੀ ਧੀ ਨੂੰ, ਸਾਡੀਆਂ ਭੈਣਾਂ ਨੂੰ ਕਿਹਾ ਸੀ ਉਹ ਵੇਖੋ ਸੜਕਾਂ ਤੇ ਅੱਗ ਤੁਰੀ ਜਾਂਦੀ ਹੈ। ਜਿਨ੍ਹਾਂ ਨੇ ਭੈਣਾਂ ਨੂੰ ਅੱਗ ਕਿਹਾ ਸੀ, ਅਸੀਂ ਉਹਨਾਂ ਨੂੰ ਪੈਸਿਆਂ ਦੇ ਨਾਲ ਤੋਲ ਦਿੰਦੇ ਹਾਂ, ਪੈਸਿਆਂ ਦੇ ਨਾਲ ਉਹਨਾਂ ਦੀ ਉਸਤਤ ਕਰਦੇ ਹਾਂ। ਜਿਹਨੇ ਕਿਹਾ ਸੀ ਉਹ ਵੇਖੋ ਸੜਕਾਂ ਤੇ ਅੱਗ ਤੁਰੀ ਜਾਂਦੀ ਹੈ, ਜਿਹਨੇ ਧੀਆਂ ਭੈਣਾਂ ਦੇ ਲੱਕ ਮਿਣੇ ਸਨ, ਹਰ ਕਿਸੇ ਨੂੰ ਨਾਂ ਚੇਤਾ ਹੋਏਗਾ, ਬਾਬਾ ਬੰਦਾ ਸਿੰਘ ਬਹਾਦਰ ਦਾ ਨਾਮ ਭੁੱਲ ਗਏ, ਛੋਟੇ ਸਾਹਿਬਜ਼ਾਦਿਆਂ ਦੇ ਨਾਮ ਭੁੱਲ ਗਏ, ਜਿਨ੍ਹਾਂ ਨੇ ਨਸ਼ਿਆਂ ਦੀ ਸ਼ਰੇਆਮ ਗਾਣਿਆਂ ਦੇ ਵਿੱਚ ਖੁੱਲੀ ਵਰਤੋਂ ਕੀਤੀ, ਸ਼ਰੇਆਮ ਨਸ਼ੇ ਪੀਓ। ਸਾਡੇ ਨੌਜਵਾਨ ਵੀਰ ਕਈ ਉਹਨਾਂ ਵੱਲ ਵੇਖ ਕੇ ਨਸ਼ੇ ਪੀਂਦੇ ਨੇ। ਕਤਲ ਲੜਾਈਆਂ ਹੁੰਦੀਆਂ ਨੇ ਪਰਿਵਾਰਾਂ ਦੇ ਵਿੱਚ, ਭੈਣ ਤੇ ਭਰਾ ਲੱਚਰਤਾ ਬਹਿ ਕੇ ਵੇਖ ਰਿਹਾ ਟੀਵੀਆਂ ਤੇ। ਕੈਸਾ ਸਮਾਜ ਹੋ ਗਿਆ, ਇਹ ਸਮਾਜ ਕੈਸਾ ਹੋ ਗਿਆ। ਗੰਦੇ ਗਾਣੇ ਇਹਨਾਂ ਕੰਨਾਂ ਦੇ ਨਾਲ ਸੁਣੇ ਜਾਂਦੇ ਨੇ। ਭਾਗਾਂ ਵਾਲਿਓ, ਬਾਣੀ ਸੁਣੋ, ਇਹ ਬਾਣੀ ਪਰਿਵਾਰ ਜੋੜਦੀ ਹੈ, ਤੋੜਦੀ ਨਹੀਂ, ਲੱਚਰਤਾ ਨਹੀਂ ਹੈ। ਇਹ ਬੜੀ ਮਿੱਠੀ ਬਾਣੀ ਹੈ, ਬੜੀ ਪਿਆਰੀ ਬਾਣੀ ਹੈ। ਇਹਨੂੰ ਤੇ ਸਤਿਗੁਰਾਂ ਨੇ ਕਿਹਾ ਸੀ, ਗਾਵੋ, ਸੁਣੋ, ਪੜੋ ਨਿਤ ਭਾਈ, ਗੁਰ ਪੂਰੇ ਤੂੰ ਲੱਗ। ਇਹਨੂੰ ਗਾਓ, ਇਹਨੂੰ ਸੁਣੋ, ਇਹਨੂੰ ਪੜੋ। ਬਾਣੀ ਦੇ ਨਾਲ ਪਿਆਰ ਪਾਓ ਭਾਗਾਂ ਵਾਲਿਓ, ਬਾਣੀ ਦੇ ਨਾਲ। ਜਿਨ੍ਹਾਂ ਗੁਰੂਆਂ ਨੇ ਸਾਡੀ ਖਾਤਰ, ਸਾਡੇ ਵਾਸਤੇ ਕਿ ਅਸੀਂ ਜ਼ਿੰਦਗੀ ਚੰਗੀ ਤਰ੍ਹਾਂ ਸੁਖੀ ਬਤੀਤ ਕਰ ਸਕੀਏ, ਆਪਣੀਆਂ ਕੁਰਬਾਨੀਆਂ ਦੇ ਦਿੱਤੀਆਂ। ਆਪਣੇ ਪਰਿਵਾਰ ਵੱਲ ਨਹੀਂ ਵੇਖਿਆ, ਆਪਣਾ ਪਰਿਵਾਰ ਕੁਰਬਾਨ ਕਰ ਦਿੱਤਾ। ਇੱਕ ਹੁੰਦੇ ਨੇ ਬਿੰਦੀ ਪੁੱਤਰ, ਇੱਕ ਹੁੰਦੇ ਨੇ ਨਾਦੀ ਪੁੱਤਰ। ਬਿੰਦੀ ਪੁੱਤਰ ਬਿੰਦ ਤੋਂ ਪੈਦਾ ਹੋਏ, ਨਾਦੀ ਪੁੱਤਰਾਂ ਦਾ ਮੀਨਿੰਗ ਆ ਮੂੰਹ ਬੋਲੇ। ਕਈ ਵਾਰ ਕਿਹਾ ਜਾਂਦਾ ਨਾ, ਆ ਮੇਰਾ ਫਲਾਣਾ ਮੂੰਹ ਬੋਲਿਆ ਪੁੱਤਰ ਹੈ, ਆ ਮੂੰਹ ਬੋਲੀ ਧੀ ਹੈ। ਨਾਦੀ ਪੁੱਤਰ, ਅਸੀਂ ਸਾਰੇ ਨਾਦੀ ਪੁੱਤਰ ਧੀਆਂ ਬੈਠੇ ਹਾਂ, ਨਾਦੀ ਪੁੱਤਰ ਧੀਆਂ। ਸਤਿਗੁਰਾਂ ਨੇ ਬਿੰਦੀ ਪੁੱਤਰਾਂ ਦੀ ਪਰਵਾਹ ਨਹੀਂ ਕੀਤੀ, ਨਾਦੀ ਪੁੱਤਰਾਂ ਦੇ ਨਾਲ ਪਿਆਰ ਕੀਤਾ, ਨਾਦੀ ਪੁੱਤਰਾਂ ਦੇ ਨਾਲ। ਤੇ ਮੈਂ ਕਈ ਵਾਰੀ ਹੈਰਾਨ ਹੁੰਦਾ, ਜਿਹੜੇ ਕਰਮਕਾਂਡ ਸਾਡੇ ਵਿੱਚ ਆ ਗਏ ਨੇ, ਵੜ ਗਏ ਨੇ, ਕਰਮਕਾਂਡ ਕੁਝ ਵੀ ਨਹੀਂ ਕਰ ਸਕਦੇ। ਸਤਿਗੁਰ ਦੀ ਬਾਣੀ ਤੇ ਆਸ ਰੱਖੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਅਟਲ ਵਿਸ਼ਵਾਸ ਰੱਖੋ, ਜ਼ਿੰਦਗੀ ਚੋਂ ਕਰਮਕਾਂਡ ਆਪਣੇ ਆਪ ਹੀ ਨਿਕਲਦੇ ਜਾਣਗੇ, ਆਪਣੇ ਆਪ। ਮੈਂ ਇਹ ਨਹੀਂ ਕਹਿੰਦਾ ਕਿ ਸਾਡੀ ਮੰਨ ਨਹੀਂ, ਭਾਗਾਂ ਵਾਲੇ ਬਾਣੀ ਤੇ ਪੜ੍ਹ ਕੇ ਵੇਖੋ ਇੱਕ ਵਾਰੀ, ਬਾਣੀ ਕਹਿ ਕੀ ਰਹੀ ਹੈ, ਆਪ ਪੜ੍ਹੋ। ਮੈਂ ਤੇ ਹਰ ਸਟੇਜ ਤੇ ਕਹਿੰਦਾ ਕਿ ਬਾਣੀ ਆਪ ਪੜ੍ਹੋ। ਸਾਡੇ ਮਗਰ ਵੀ ਨਾ ਲੱਗੋ ਕਿ ਫਲਾਣਾ ਬੰਦਾ ਸਟੇਜ ਤੇ ਇਹ ਕਹਿ ਗਿਆ। ਬਾਣੀ ਦੀ ਆਪ ਵਿਚਾਰ ਕਰਨੀ ਸ਼ੁਰੂ ਕਰ ਦਿਓ, ਸੱਚਾਈ ਤੁਹਾਡੇ ਸਾਹਮਣੇ ਆ ਜਾਏਗੀ। ਸੱਚ ਕੀ ਹੈ? ਇਹਦੇ ਤੇ ਸਤਿਗੁਰਾਂ ਦੀ ਬਾਣੀ ਦਾ ਵਾਕ ਹੈ, ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਈ ਸੀ, ਸੱਚ ਕੀ ਵੇਲਾ। ਇਹ ਬਾਣੀ ਸੱਚ ਦੀ ਹੈ। ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ। ਧੁਰ ਦਾ ਮੀਨਿੰਗ ਹੈ ਸਚਾਈ, ਅਕਾਲ ਪੁਰਖ। ਤੇ ਅਕਾਲ ਪੁਰਖ ਕੀ ਹੈ? ਸੱਚ, ਸਿਧਾਂਤ। ਇਹ ਅਕਾਲ ਪੁਰਖ ਦੀ ਬਾਣੀ ਹੈ। ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ। ਸਾਰੀ ਚਿੰਤਾ ਖਤਮ ਕਰ ਦਿੱਤੀ, ਸਾਰੀ ਚਿੰਤਾ। ਅੱਜ ਚਿੰਤਾ ਨਹੀਂ ਪਈ ਹੋਈ ਸਾਨੂੰ, ਅੱਜ ਚਿੰਤਾ ਪਈ ਹੋਈ ਹੈ।
ਕਿ ਜੇ ਅਸੀਂ ਵੀਰਵਾਰ ਨੂੰ ਦੀਵਾ ਨਾ ਜਗਾਇਆ, ਪਤਾ ਇਹ ਚਿੰਤਾ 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 ਤਾ ਕੀ ਕੀਜੀਏ ਜੋ ਅਨਹੋਨੀ ਹੋਏ। ਅਸੀਂ ਇਸ ਗੱਲ ਨੂੰ ਚਿੰਤਾ ਨਹੀਂ ਕਰਦੇ ਕਿ ਸਾਡੇ ਬੱਚੇ ਬਾਣੀ ਪੜ੍ਹਨ, ਬਾਣੀ ਕਿਉਂ ਨਹੀਂ ਪੜ੍ਹਦੇ, ਇਹ ਗੁਰੂ ਘਰ ਕਿਉਂ ਨਹੀਂ ਜਾਂਦੇ। ਸਾਨੂੰ ਕਰਮ ਕਾਂਡਾਂ ਬਾਰੇ ਚਿੰਤਾ ਲੱਗੀ ਰਹਿੰਦੀ ਹੈ। ਜੇ ਕਿਸੇ ਨੇ ਛਿੱਕ ਮਾਰਤੀ, ਘਰੋਂ ਜਾ ਰਿਹਾ ਹੋਵੇ ਮਗਰੋਂ ਛਿੱਕ ਮਾਰਤੀ, ਰੁਕ ਜਾਓ ਜੀ, ਹੁਣ ਛਿੱਕ ਵੱਜ ਗਈ ਹੈ। ਟਾਈਮ ਵੇਖਿਆ ਜਾਂਦਾ ਹੈ ਪੌਣੇ, ਜਦੋਂ ਪੌਣੇ ਅੱਠ, ਪੌਣੇ ਸੱਤ, ਪੌਣੇ ਤਿੰਨ ਹੋਏ ਹੁਣ ਉਦੋਂ ਘਰੋਂ ਨਹੀਂ ਨਿਕਲਦਾ, ਪੌਣ ਪੈ ਜਾਂਦੀ ਹੈ। ਇਹ ਇਹ ਸਾਡੇ ਸਮਾਜ 'ਚ ਹੋ ਰਿਹਾ ਹੈ। ਇਹ ਅੱਖੀਂ ਦੇਖੀਆਂ ਗੱਲਾਂ ਨੇ, ਤੁਹਾਨੂੰ ਪਤਾ ਹੋਏਗਾ, ਤੁਸੀਂ ਪਰਿਵਾਰਾਂ 'ਚ ਰਹਿਣ ਵਾਲੇ ਜੇ। ਹੁਣ ਇਹ ਸਮੇਂ ਦੇ ਨਾਲ ਇਹ ਸਮਾਂ ਕਿਹਨਾਂ ਨੇ ਬਣਾਇਆ? ਇਹ ਸਮਾਂ ਇਨਸਾਨਾਂ ਨੇ ਬਣਾਇਆ, ਘੜੀਆਂ ਇਨਸਾਨਾਂ ਨੇ ਬਣਾਈਆਂ। ਹੁਣ ਸਾਡੇ ਇੱਥੇ ਪੌਣੇ ਅੱਠ ਵਜੇ ਨੇ, ਬਾਹਰਲੇ ਦੇਸ਼ 'ਚ ਕੋਈ ਟਾਈਮ ਹੋਏਗਾ, ਟਾਈਮ ਤੇ ਬਦਲ ਜਾਂਦਾ, ਉਹਨਾਂ ਦਾ ਟਾਈਮ ਹੋਰ ਹੈ। ਭਾਗਾਂ ਵਾਲਿਓ, ਇਹ ਕਰਮ ਕਾਂਡ ਨੇ, ਮਾੜੇ ਮਾੜੇ ਭਰਮ ਨੇ, ਵਹਿਮ ਭਰਮ ਨੇ। ਛਿੱਕ ਵੱਜੀ ਨਹੀਂ ਜਾਣਾ, ਬਿੱਲੀ ਅੱਗੇ ਦੀ ਲੰਘ ਗਈ, ਰੁਕ ਜਾਓ ਜੀ, ਬਿੱਲੀ ਰਾਹ ਕੱਟ ਗਈ। ਹੁਣ ਬੰਦਾ ਪੁੱਛੇ ਕਿ ਬਿੱਲੀ ਨੇ ਅੱਗੇ ਦੀ ਤੁਰ ਕੇ ਹੀ ਲੰਘਣਾ ਸੀ, ਉਹ ਜਹਾਜ਼ ਤੇ ਨਹੀਂ ਜਿਹੜੀ ਉੱਡ ਕੇ ਲੰਘ ਜੇਗੀ, ਤੁਰ ਕੇ ਹੀ ਲੰਘਣਾ। ਇਹ ਸਾਡੇ 'ਚ ਭਰਮ ਬੜੇ ਪੈ ਗਏ ਨੇ, ਵਹਿਮ ਭਰਮ ਬੜੇ ਆ ਗਏ ਨੇ। ਭਾਗਾਂ ਵਾਲਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਲਸਾਨੀ ਕੁਰਬਾਨੀ, ਪੁੱਤਰਾਂ ਦੇ ਦਾਨੀ ਨੇ, ਉਹਨਾਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆ ਰਿਹਾ। ਕੋਸ਼ਿਸ਼ ਕਰੀਏ ਅਸੀਂ ਆਪਣੇ ਬੱਚਿਆਂ ਨੂੰ ਉਹਨਾਂ ਦੀਆਂ ਸਾਖੀਆਂ ਸੁਣਾਈਏ, ਸਾਡੇ ਬੱਚੇ ਆਪਣੇ ਆਪ ਹੀ ਹੌਲੀ ਹੌਲੀ ਰਾਹ ਤੇ ਆ ਜਾਣਗੇ। ਹੌਲੀ ਹੌਲੀ ਪਿਆਰ ਦੇ ਨਾਲ ਸਮਝਾਓ, ਗੁੱਸੇ ਵਾਲੀ ਕੋਈ ਗੱਲ ਨਹੀਂ, ਪਿਆਰ ਨਾਲ ਸਮਝਾਈਏ। ਇੱਕ ਦੂਜੀ ਬੇਨਤੀ, ਨਸ਼ੇ ਲੱਚਰਤਾ ਜ਼ਿੰਦਗੀ ਚੋਂ ਕੱਢ ਦਿਓ, ਕੱਢ ਦਿਓ। ਦਰਬਾਰ ਸਾਹਿਬ ਤੋਂ ਕੀਰਤਨ ਆਉਂਦਾ, ਮੇਰੇ ਖਿਆਲ ਨਾਲ ਸਵੇਰੇ ਸੁਣਿਆ ਜਾਂਦਾ ਹੈ, ਅੱਧਾ ਘੰਟਾ ਸਵੇਰੇ ਕੀਰਤਨ ਸੁਣਿਆ ਜਾਏਗਾ, ਬਾਅਦ ਚ ਬਾਰਾਂ ਘੰਟੇ ਲੱਚਰਤਾ ਸੁਣੀ ਜਾਂਦੀ ਹੈ, ਬਾਰਾਂ ਘੰਟੇ। ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਬਹੁਤਾਤ ਗਿਣਤੀ ਚ ਬੱਸਾਂ 'ਚ ਸਫ਼ਰ ਕਰੀਦਾ, ਸਵੇਰੇ ਬੱਸਾਂ ਦੇ ਵਿੱਚ ਕੀਰਤਨ ਲੱਗਾ ਹੁੰਦਾ, ਉਹ ਵੀ ਬਾਣੀ ਦਾ ਨਹੀਂ ਲੱਗਾ ਹੁੰਦਾ, ਉਹ ਵੀ ਚੁੰਮਟਾ ਪਾਲਟੀ ਲੱਗੀ ਹੁੰਦੀ ਹੈ। ਉਹਨਾਂ ਨੇ ਆਪਣੀਆਂ ਧਾਰਨਾ ਬਣਾਈਆਂ ਨੇ ਕੱਚੀਆਂ, ਆਪਣੇ ਬਾਬਿਆਂ ਦੀ ਸਿਫਤ ਕਰੀ ਜਾਂਦੇ ਨੇ, ਬਾਣੀ ਦਾ ਕੀਰਤਨ ਨਹੀਂ। ਉਹ ਤੋਂ ਬਾਅਦ ਅੱਧਾ ਘੰਟਾ ਬੱਸ 'ਚ ਇਹ ਲੱਗਾ, ਪੰਦਰਾਂ ਮਿੰਟ, ਫਿਰ ਸਾਰੀ ਦਿਹਾੜੀ ਬੱਸ ਚੱਲਣੀ ਹੈ, ਲੱਚਰਤਾ ਸੁਣਾਈ ਜਾਂਦੀ ਹੈ। ਮੈਂ ਤੇ ਹੁਣ ਹੈਰਾਨ ਹਾਂ, ਪਹਿਲਾਂ ਸਪੀਕਰ ਹੁੰਦੇ ਸਨ ਬੱਸਾਂ 'ਚ, ਲੱਚਰਤਾ ਸੁਣਾਈ ਜਾਂਦੀ ਸੀ, ਗੰਦੇ ਗਾਣੇ ਸੁਣਾਏ ਜਾਂਦੇ ਸੀ। ਅੱਜ ਟੀਵੀ ਵੀ ਹਰ ਬੱਸਾਂ 'ਚ ਲੱਗ ਗਿਆ, ਅੱਜ ਦਿਖਾਇਆ ਵੀ ਜਾਂਦਾ ਹੈ ਕਿ ਲੱਚਰਤਾ ਇਸ ਤਰ੍ਹਾਂ ਦੀ ਹੈ। ਕਿੱਧਰ ਗਿਆ ਸਾਡਾ ਸਮਾਜ? ਇਹ ਗੁਰੂਆਂ ਦਾ ਪੰਜਾਬ ਸੀ, ਗੁਰੂਆਂ ਨੇ ਕੁਰਬਾਨੀਆਂ ਕੀਤੀਆਂ, ਪਰ ਅਸੀਂ ਥਿੜਕਦੇ ਜਾ ਰਹੇ ਹਾਂ, ਸਿਧਾਂਤ ਤੋਂ ਥਿੜਕ ਗਏ, ਬਾਣੀ ਦੇ ਵਿਚਾਰ ਤੋਂ ਥਿੜਕ ਗਏ। ਤੇ ਇਹਦੇ ਬਾਰੇ ਕਿਸੇ ਵਿਦਵਾਨ ਨੇ ਪਤਾ ਕੀ ਕਿਹਾ?
ਉਹ ਕਹਿੰਦਾ, शर्म उनको आती है, शर्म उनको आती है जो शर्म से शर्माते हैं। हम तो है ही बेशर्म, शर्म भी हमसे शर्माती है। हम तो है ही बेशर्म, शर्म भी हमसे शर्माती है। ਇਹ ਪੰਜਾਬ ਬੇਸ਼ਰਮ ਹੋ ਗਿਆ ਅੱਜ, ਬੇਸ਼ਰਮ। ਭਾਗਾਂ ਵਾਲਿਓ, ਬੇਨਤੀ ਹੈ, ਦੋਵੇਂ ਹੱਥ ਜੋੜ ਕੇ ਬਾਣੀ ਦੀ ਵਿਚਾਰ ਦੇ ਨਾਲ ਸਾਂਝ ਪਾਓ। ਬਾਣੀ ਆਪ ਪੜੋ, ਵਹਿਮਾਂ ਭਰਮਾਂ ਤੋਂ, ਬੁਰਾਈਆਂ ਤੋਂ, ਲੱਚਰਤਾ ਤੋਂ, ਨਸ਼ਿਆਂ ਤੋਂ ਤੋਬਾ ਕਰੀਏ, ਸਤਿਗੁਰ ਦੀ ਬਾਣੀ ਦੇ ਨਾਲ ਸਾਂਝ ਪਾਈਏ। ਆਓ ਸ਼ਬਦ ਪੜ੍ਹ ਕੇ ਸਮਾਪਤੀ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ।
ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਆਵੋ ਸਿੱਖ ਸਤਿਗੁਰ ਕੇ ਪਿਆਰਿਓ।
ਬਾਣੀ
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ।
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ।
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ।
ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਸਤਿਗੁਰ ਕੀ ਬਾਣੀ ਸਤ ਸਰੂਪ ਹੈ।
ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਸਤਿਗੁਰ ਕੀ ਬਾਣੀ ਸਤ ਸਰੂਪ ਹੈ।
ਗੁਰ ਬਾਣੀ ਬਣੀਐ, ਗੁਰ ਬਾਣੀ ਬਣੀਐ।
ਗੁਰਬਾਣੀ ਬਣੀਐ, ਗੁਰਬਾਣੀ ਬਣੀਐ।
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ।
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ।
ਭਾਗਾਂ ਵਾਲਿਓ, ਬਾਣੀ ਨੂੰ ਆਪ ਪੜ੍ਹਨਾ ਸ਼ੁਰੂ ਕਰੀਏ, ਆਪ ਵਿਚਾਰਨਾ ਸ਼ੁਰੂ ਕਰੀਏ, ਸੱਚਾਈ ਸਾਹਮਣੇ ਆਏਗੀ। ਧੰਨਵਾਦ ਸਾਰਿਆਂ ਦਾ। ਹੋਈਆਂ ਭੁੱਲਾਂ ਦੱਸਦੀਆਂ, ਲਫ਼ਜ਼ ਸਤਿਗੁਰਾਂ ਦੇ ਜਾਣ ਕੇ ਆਪਣੇ ਹਿਰਦੇ ਅੰਦਰ ਵਸਾਉਣੇ। ਸਾਰੀ ਸੰਗਤ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ।